ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਲਾਇਬ੍ਰੇਰੀ ਦਾ ਤੇ ਘਾਟਨ ਕੀਤਾ ਗਿਆ ਤੇ ਇਸ ਨੂੰ ਵਿਖੇ ਉਹ ਬੱਚਿਆਂ ਨਾਲ ਰੂਬਰੂ ਹੋਏ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਬੱਚੇ ਸਾਡੇ ਦੇਸ਼ ਦਾ ਇੱਕ ਖੰਨ ਅਤੇ ਅਸੀਂ ਪੂਰਾ ਜੋਰ ਆਪਣੀ ਪਾਰਟੀ ਦਾ ਮੁੱਖ ਏਜੰਡਾ ਹੀ ਸਿੱਖਿਆ ਤੇ ਸਿਹਤ ਰੱਖਿਆ ਹੋਇਆ ਹੈ ਉਹਨਾਂ ਨੇ ਕਿਹਾ ਕਿ ਬੱਚੇ ਇੱਥੇ ਲਾਇਬ੍ਰੇਰੀ ਵਿੱਚ ਪੜਨਗੇ ਤਾਂ ਵਧੀਆ ਜਾਣਕਾਰੀ ਹਾਸਲ ਕਰਨਗੇ ਤੇ ਦੇਸ਼ ਦਾ ਨਾਮ ਰੋਸ਼ਨ ਕਰਨਗੇ ਤੇ ਸਾਡਾ ਪੂਰਾ ਜੋਰ ਸਿੱਖਿਆ ਤੇ ਸਿਹਤ ਤੇ ਹੀ ਲੱਗਿਆ ਹੋਇਆ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੀ ਆ ਡਾਕਟਰ ਵੀ ਮੇਰਾ ਉਮੀਦਵਾਰ ਜੀ ਨੇ ਕਿਹਾ ਸੀਗਾ ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ ਸੋ ਐਜੂਕੇਸ਼ਨ ਜਿਹੜੀ ਹੈ ਉਹ ਅੱਜ ਦੇ ਜ਼ਮਾਨੇ ਦਾ ਜਿਹੜਾ ਸਭ ਤੋਂ ਵੱਡਾ ਮੈਂ ਕਹਿੰਨਾ ਕਿ ਨਿਆਮਤ ਹੈ ਵਿਦਿਆ ਮਨੋਕਥਾ ਤੀਜਾ ਨੇਤਰ ਹੈ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਲਿਖਾ ਰਹੇ ਨੇ ਅਕਸਰ ਸਕੂਲਾਂ 'ਚ ਸੋ ਆਮ ਆਲੀ ਪਾਰਟੀ ਦਾ ਮੁੱਖ ਝੰਡਾ ਐਜੂਕੇਸ਼ਨ ਤੇ ਹੈਲਥ ਹੈ ਅਸੀਂ ਪੰਜਾਬ ਦੇ ਵਿੱਚ ਸਕੂਲ ਆਫ ਐਮਿਨੈਂਸ ਬਣਾ ਰਹੇ ਹਾਂ ਸਰਕਾਰੀ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਸੁਧਾਰ ਰਹੇ ਹਾਂ ਇਸ ਵਾਰ ਸਾਨੂੰ ਬਹੁਤ ਵੱਡੀ ਮਤਲਬ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ 'ਚੋਂ ਲੱਖਾਂ ਦੀ ਗਿਣਤੀ 'ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ ਪੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ ਪੀਟੀਯੂ ਹੋ ਗਿਆ ਕਾਲਜੇਸ ਹੋ ਗਏ ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ ਜੀ ਜੀ ਕਿਉਂਕਿ ਨੌਕਰੀਆਂ ਮਿਲਣ ਲੱਗੀਆਂ ਲੋਕ ਕਿਹਦੇ ਵਿੱਚ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ ਪਰ ਕਿਉਂ ਚਾਹੀਏ ਸੀ ਉੱਤੇ ਧੱਕੇ ਖਾਨ ਕਿਸੇ ਹੋਰ ਮਲਕ ਦੇ ਵਿੱਚ ਸੋ ਅੱਜ ਇੱਥੇ ਲਾਇਬ੍ਰੇਰੀ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ ਪੰਜਾਬ 'ਚ ਉਹ ਹਜ਼ਾਰਾਂ ਦੀ ਗਿਣਤੀ ਚ ਖੋਲੇ ਜਾਣ ਗਿਆ ਪਿੱਛੇ ਡਿਜੀਟਲ ਲਾਇਬ੍ਰੇਰੀ ਹੈ ਕੰਪਿਊਟਰ ਵੀ ਹੈ ਵਾਈਫਾਈ ਹਾਈ ਸਪੀਡ ਹੈ ਏਸੀ ਹੈ ਬਾਥਰੂਮ ਹੈ ਸਿਲੇਬਸ ਦੀਆਂ ਕਿਤਾਬਾਂ ਵੀ ਨੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਹੈ ਜੇ ਮੈਂ ਬੱਚਿਆਂ ਨੂੰ ਮਿਲ ਕੇ ਆਂ ਅੰਦਰ ਕਈ ਵਾਰੀ ਕਰੇ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ ਕੋਈ ਰੌਲਾ ਰੱਪਾ ਕੋਈ ਫੋਨ ਆ ਗਿਆ ਜਾਂ ਕੁਝ ਕਈ ਵਾਰੀ ਕਨਸੈਂਟ੍ਰੇਸ਼ਨ ਨਹੀਂ ਬਣਦੀ ਇੱਥੇ ਆ ਕੇ ਬੱਚੇ ਕਨਸੈਂਟ੍ਰੇਸ਼ਨ ਆਪੜ ਸਕਦੇ ਸੋ ਇਸ ਤਰ੍ਹਾਂ ਨੇ ਧੂਰੀ ਦੇ ਵਿੱਚ ਵੀ ਦੋ ਚਾਰ ਪੰਜ ਲਾਇਬ੍ਰੇਰੀਆਂ ਦਾ ਘਟਨ ਹੋ ਗਿਆ ਸੰਗਰੂਰ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ ਬਣੀ ਹੋਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਣੀ ਐਮਐਲਏ ਸਾਹਿਬ ਕਿੰਨੀਵੇਂ ਆਇਆ 6ਵੇਂ ਹੈ ਖਨਾਲ ਕੀ ਖਨਿਆਲ ਕੀ 6ਵੀਂ ਹੈ ਪੰਜ ਸਾਡੇ ਤੋਂ ਪਹਿਲਾਂ ਹੈ ਪੰਜ ਪਾਇਲ ਦੇ ਵਿੱਚ ਹੋ ਗਈਆਂ ਸੋ ਇਹ 34 34 40 40 ਅਸੀਂ ਲਾਇਬ੍ਰੇਰੀਆਂ ਬਣਾਉਣੀਆਂ ਨੇ ਤੇ ਕਿਉਂਕਿ ਜੇ ਪੜ੍ਹਾਈ ਹੋਊਗੀ ਆ ਬੱਚਿਆਂ ਨੂੰ ਕੰਪੀਟੀਸ਼ਨ ਦੇ ਇਗਜ਼ਾਮ ਦਾ ਪਤਾ ਹੋਊਗਾ ਤਾਂ ਉਹ ਕੰਪੀਟੀਸ਼ਨ ਐਗਜ਼ਾਮ ਦੇ ਕੇ ਤੋਂ ਅੱਗੇ ਆਈਪੀਐਸ ਆਈਐਸ ਦੀਆਂ ਬੜੀ-ਬੜੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ ਸੋ ਬੜੀ ਖੁਸ਼ੀ ਹੈ ਕਿ ਅੱਜ ਇਸ ਮੁਕੱਦਸ ਦਿਨ ਤੇ ਅਸੀਂ ਲਾਇਬ੍ਰੇਰੀ ਵੀ ਸਮਰਪਿਤ ਕੀਤੀ ਹੈ ਤੇ ਸ਼ਾਗਿਰਦਾਂ ਦੇ ਫੁੱਲ ਜੀ ਦੇਖੋ ਜੀ ਜੀ ਦੇਖੋ मैं तो उनके घर पे भी होके आया था चरखी दादरी के पास उनका गाँव है तो एक बिल्कुल मेडल बिल्कुल ऐसे हाथ से छिन गया इसमें कोचेस को जा उनके जो फिजियोथेरापिस्ट या फिर डाइटिशियन है कोई सौ ग्राम की एक छोटी सी कोई ऐसी हुई है फूल तो जिससे मेडल छिन गया कोई बात नहीं लेकिन हार जीत चलती रहती है लेकिन दिलों में विनेश फोगाट हिंदुस्तानियों के दिलों में बसती है तो उसने एफर्ट की उसने एक दिन में तीन पहलवानों को हराया अगले दिन कह रहे हैं कि सौ ग्राम उसका वज़न ज़्यादा हो गया और इंटरनेशनल कोर्ट ने भी कहा कि नहीं हो सका तो आगे से मेरे ख्याल में बहुत से और कोचेज के लिए और प्लेयरों के लिए ये प्रेरणा और शिक्षा रहेगी कि कम से कम ऐसी कोई गलती ना हो कि हमारा प्लेयर बिना चलो वैसे फाइनल में हार जाती कोई दुख नहीं था कि कंपटीशन के बाद पर ऐसे निकल जाना थोड़ा दर्द ना आएगा। और मेडल नहीं मिले हाँ जी तो फिर थोड़ा पीड़ा पीड़ा नहीं मैं इसको तो मैं भी नहीं कहूँ ऐसा कहूँगा कि मैं कॉन्फिडेंसी है पर इसका पता होना चाहिए कि इतना भारी भरकम जो वेतन लेते हैं पैसा खर्चा जाता है गवर्नमेंटों की तरफ से कि हमारे प्लेयर पोडियम फिनिश करें लेकिन फिर भी एक ऐसी टेक्निकल गलती की वजह से मेडल